ਲਓ ਜੀ, ਜਿਨ੍ਹਾਂ ਕੁੜੀਆਂ ਦੇ ਬੁੱਲ ਕਾਲੇ ਹੋ ਗਏ ਆ ਨਾ, ਲਿਪਸ ਦੋਸਤੋ ਕਾਲੇ ਹੋ ਗਏ ਆ, ਜਾਂ ਫਿਰ ਮੁੰਡਿਆਂ ਨੇ ਜਾਂ ਬੰਦਿਆਂ ਨੇ ਆਪਣੇ ਬੁੱਲ ਜਰਦਾ ਲਾ ਲਾ ਕੇ ਜਾਂ ਬੀੜੀ ਪੀ ਪੀ ਕੇ, ਜਰਦਾ ਲਾ ਲਾ ਕੇ ਜਾਂ ਬੀੜੀ ਪੀ ਪੀ ਕੇ ਆਪਣੇ ਬੁੱਲ ਇੰਨੇ ਕੁ ਜ਼ਿਆਦਾ ਕਾਲੇ ਕਰ ਲਏ ਆ। ਤੁਸੀਂ ਦੋਸਤੋ ਉਹਦੇ ਲਈ ਇੱਕ ਸ਼ਹਿਦ ਤੇ ਇੱਕ ਆਹ ਚੀਜ਼ ਤੇ ਇੱਕ ਆਹ ਜਿਹੜੀ ਖੂਫੀਆ ਚੀਜ਼ ਹੈ ਨਾ, ਇਹ ਲੈਣੀ ਆ। ਤੇ ਤਿੰਨਾਂ ਚੀਜ਼ਾਂ ਨਾਲ ਤੁਹਾਡੇ ਬੁੱਲ ਜਿਹੜੇ ਇੰਨੇ ਕੁ ਜ਼ਿਆਦਾ ਪਿੰਕ ਪਿੰਕ ਹੋ ਜਾਣਗੇ, ਦੂਰੋਂ ਲੋਕ ਦੋਸਤੋ ਤੁਹਾਡੇ ਬੁੱਲ ਦੇਖ ਕੇ ਡਿੱਗ ਪੈਣਗੇ ਕਿ ਇੰਨੇ ਸੋਹਣੇ ਬੁੱਲ ਕੀਤੇ ਕਿੱਦਾਂ ਆ। ਇਹਦੀ ਜਿਹੜੀ ਆਪਾਂ ਇੱਕ ਕਰੀਮ ਬਣਾ ਕੇ ਆਪਣੇ ਬੁੱਲਾਂ ਦੇ ਉੱਤੇ ਲਾਉਣੀ ਆ ਨਾ, ਤੇ ਉਹ ਕਰੀਮ ਕਿੱਦਾਂ ਬਣਾਉਣੀ ਆ, ਸਾਰਾ ਕੁਝ ਦੱਸਦਾ ਆਪਣੀ ਵੀਡੀਓ ਦੇ ਵਿੱਚ। ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਜਿਹੜਾ ਲਾਭ ਹੈ ਉਹ ਲੈ ਸਕੇ। ਹਾਂਜੀ ਵੀ ਦੋਸਤੋ, ਜਿਨ੍ਹਾਂ ਲੋਕਾਂ ਦੇ ਬੁੱਲ ਜਿਹੜੇ ਜ਼ਿਆਦਾ ਕਾਲੇ ਹੋ ਗਏ ਆ ਨਾ, ਵੇਖਣ 'ਚ ਵੀ ਚੰਗੇ ਨਹੀਂ ਲੱਗਦੇ ਤੇ ਆਪਣੇ ਚਿਹਰੇ ਦੀ ਜਿਹੜੀ ਖੂਬਸੂਰਤੀ ਆ ਉਹ ਵੀ ਮਾਰਦੇ ਆ। ਸਪੈਸ਼ਲੀ ਕੁੜੀਆਂ ਦੇ ਲਈ ਬਹੁਤ ਤਰ੍ਹਾਂ ਦੀ ਜਿਹੜੇ ਲਿਪ ਗਲੋਸਾਂ ਆਪਣੇ ਬੁੱਲਾਂ ਦੇ ਉੱਤੇ, ਆਪਣੇ ਲਿਪਸ ਦੇ ਉੱਤੇ ਲਾਉਂਦੇ ਆ ਕਿ ਆਪਣੇ ਜਿਹੜੇ ਬੁੱਲ ਆ ਸੁਰਖ ਲਾਲ ਪਿੰਕ ਪਿੰਕ ਹੋ ਜਾਣ, ਪਰ ਉਹਦੇ ਨਾਲ ਨਹੀਂ ਜੇ ਹੁੰਦੇ। ਪਰ ਦੋਸਤੋ ਇਹ ਚੀਜ਼ ਜੇ ਤੁਸੀਂ ਵਰਤ ਲਈ ਨਾ, ਤੇ ਹਫ਼ਤੇ ਦੇ ਵਿੱਚ ਹੀ ਤੁਹਾਡੇ ਬੁੱਲ ਕਾਲੇ ਤੋਂ ਕਾਲੇ, ਕਾਲੇ ਬੁੱਲਾਂ ਤੋਂ ਬਿਲਕੁਲ ਪਿੰਕ ਪਿੰਕ ਹੋ ਜਾਣਗੇ। ਤੁਸੀਂ ਲੈਣਾ ਕੀ ਆ ਉਹਦੇ ਲਈ ਦੋਸਤੋ, ਇੱਕ ਸ਼ਹਿਦ ਲੈ ਲੈਣਾ ਵਾ। ਚੰਗੀ ਕੰਪਨੀ ਦਾ ਸ਼ਹਿਦ ਲੈਣਾ, ਕੋਈ ਐਵੇਂ ਕਿਵੇਂ ਸ਼ਹਿਦ ਨਹੀਂ ਜੇ ਲੈਣਾ। ਚੰਗੀ ਕੰਪਨੀ ਦਾ ਸ਼ਹਿਦ ਲੈ ਕੇ ਦੋਸਤੋ ਇੱਕ ਚਮਚਾ ਸ਼ਹਿਦ ਦਾ ਤੁਸੀਂ ਜਿਹੜਾ ਨਾ ਆਪਣੀ ਕੌਲੀ ਦੇ ਵਿੱਚ ਪਾ ਲੈਣਾ ਹੈ। ਇਹ ਜਿਹੜਾ ਤਰੀਕਾ ਇੰਨਾ ਕੁ ਜ਼ਿਆਦਾ ਵਧੀਆ ਵਾ, ਇੰਨਾ ਕੁ ਜ਼ਿਆਦਾ ਟੌਪ ਦਾ ਤਰੀਕਾ ਨਾ, ਜੇ ਤੁਸੀਂ ਇਹ ਜਿਹੜਾ ਆਪਣੇ ਬੁੱਲਾਂ ਦੇ ਉੱਤੇ ਵਰਤ ਲਿਆ ਤੇ ਤੁਸੀਂ ਕਹੋਗੇ ਕਿ ਇਸ ਤੋਂ ਉੱਤੇ ਕੁਛ ਨਹੀਂ ਜੇ ਹੈਗਾ ਦੁਨੀਆ ਤੇ। ਉਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਗੁਲਾਬ ਜਲ। ਗੁਲਾਬ ਜਲ ਲੈਣੀ ਹੈ ਤੇ ਗੁਲਾਬ ਜਲ ਜਿਹੜੀ ਤੁਹਾਨੂੰ ਪਤਾ ਆਪਣੇ ਸਰੀਰ ਦੇ ਲਈ, ਆਪਣੀ ਬਾਡੀ ਦੇ ਲਈ ਉੱਦਾਂ ਵੀ ਜਿਹੜੀ ਬਹੁਤ ਵਧੀਆ ਹੁੰਦੀ ਆ। ਬਹੁਤ ਜ਼ਿਆਦਾ ਲੋਕ ਜਿਹੜੇ ਆਪਣਾ ਵਾਲੇ ਆ, ਸਲੂਨਾਂ ਵਾਲੇ ਆ, ਉਹ ਆਪਣੇ ਮੂੰਹ ਦੇ ਉੱਤੇ ਇਹਦੀ ਸਪਰੇਅ ਜਿਹੀ ਮਾਰਦੇ ਆ। ਇਹ ਦੋਸਤੋ ਤੁਸੀਂ ਇੱਕ ਚਮਚਾ ਜਿਹੜਾ ਤੁਸੀਂ ਗੁਲਾਬ ਜਲ ਦਾ ਹੈ ਨਾ, ਉਹ ਇਹਦੇ ਵਿੱਚ ਪਾ ਲੈਣਾ ਹੈ। ਲਓ ਜੀ, 1 ਜਾਂ 1.5 ਚਮਚਾ ਤੁਸੀਂ ਇਹਦੇ ਵਿੱਚ ਪਾ ਕੇ ਤੇ ਇਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਇਹ ਕੌਲੀ ਵਾਲੀ ਸ਼ੈ। ਇਹ ਕੌਲੀ ਵਾਲੀ ਚੀਜ਼ ਤੁਸੀਂ ਲੈਣੀ ਆ। ਇਹ ਕੀ ਚੀਜ਼ ਹੈਗੀ ਆ, ਇਹ ਤੁਹਾਨੂੰ ਦੱਸਦੇ ਆ। ਇਹ ਹੈਗੀ ਆ ਦੋਸਤੋ ਖੰਡ, ਪੀਸੀ ਖੰਡ। ਜਿਹੜੀ ਪੀਸੀ ਖੰਡ ਹੁੰਦੀ ਹੈ ਨਾ, ਬਾਜ਼ਾਰ ਦੇ ਵਿੱਚੋਂ ਪੀਸੀ ਖੰਡ ਬਹੁਤ ਹੀ ਸੌਖੇ ਤਰੀਕੇ ਨਾਲ ਮਿਲ ਜਾਂਦੀ ਹੈ ਕਰਿਆਨੇ ਦੀ ਦੁਕਾਨ ਤੋਂ। ਤੁਸੀਂ ਪੀਸੀ ਖੰਡ ਲੈ ਕੇ ਆਉਣੀ ਹੈ ਤੇ ਇਹਦੀਆਂ ਜਿਹੜੇ ਦੋ ਕੁ ਚੁਟਕੀਆਂ ਜਿਹੜੀਆਂ ਵਾ ਨਾ, ਆਪਾਂ ਇਹਦੇ ਵਿੱਚ ਪਾ ਲਵਾਂਗੇ। ਦੋ ਕੁ ਚੁਟਕੀਆਂ ਪਾ ਲੈਣੀਆਂ ਜਾਂ ਫਿਰ ਤੁਸੀਂ ਅੱਧਾ ਚਮਚਾ ਜਿਹੜਾ ਵਾ ਇਹਦੇ ਵਿੱਚ ਪਾ ਲੈਣਾ ਹੈ। ਲਓ ਜੀ, ਇਹ ਤਿੰਨ ਚੀਜ਼ਾਂ ਪਾਉਣ ਤੋਂ ਬਾਅਦ ਤੁਸੀਂ ਕਰਨਾ ਕੀ ਹੈ ਕਿ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਦੋਸਤੋ ਮਿਕਸ ਕਰਨਾ ਜੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਨਾ, ਘੱਟੋ ਘੱਟ ਆਪਾਂ 5 ਮਿੰਟ ਦਾ ਸਮਾਂ ਲਾ ਕੇ, 5 ਮਿੰਟ ਟਾਈਮ ਲਾ ਕੇ ਇਹਨੂੰ ਮਿਕਸ ਕਰੀ ਜਾਣਾ ਕਿ ਆਪਣੀਆਂ ਤਿੰਨੇ ਚੀਜ਼ਾਂ ਬਿਲਕੁਲ ਰਚ ਮਿਚ ਜਾਣ, ਬਿਲਕੁਲ ਘੁਲ ਮਿਲ ਜਾਣ। ਲਓ ਵੀ ਦੋਸਤੋ, 5 ਮਿੰਟ ਲਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਤੁਸੀਂ ਇਹਦੀ ਥਿਕਨੈਸ ਵੇਖੋ ਤੇ ਚੀਜ਼ ਵੇਖੋ ਕਿੱਡੀ ਜਿਹੜੀ ਟੌਪ ਦੀ ਬਣ ਚੁੱਕੀ ਆ। ਇਹ ਭਾਵੇਂ ਦੋਸਤੋ ਕੋਈ ਬੱਚਾ ਏ, ਭਾਵੇਂ ਕੋਈ ਨੌਜਵਾਨ ਏ ਤੇ ਭਾਵੇਂ ਕੋਈ ਕੁੜੀ ਏ ਤੇ ਭਾਵੇਂ ਕੋਈ ਬਜ਼ੁਰਗ ਏ, ਜਿਨ੍ਹਾਂ ਦੇ ਵੀ ਬੁੱਲ ਕਾਲੇ ਹੋ ਗਏ ਆ, ਭਾਵੇਂ ਜਰਦਾ ਲਾ ਲਾ ਕੇ, ਨਸ਼ਾ ਕਰ ਕਰਕੇ, ਉਹਨਾਂ ਦੇ ਲਈ ਦੋਸਤੋ ਇਹ ਜਿਹੜੀ ਖਾਸ ਸਪੈਸ਼ਲ ਵੀਡੀਓ ਆ। ਹੁਣ ਇਸ ਚੀਜ਼ ਨੂੰ ਯੂਜ਼ ਕਦੋਂ ਕਰਨਾ, ਉਹ ਤੁਹਾਨੂੰ ਦੱਸਦਾ ਆ। ਲਓ ਜੀ, ਇਸ ਚੀਜ਼ ਨੂੰ ਤੁਸੀਂ ਦੋਸਤੋ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਬੁੱਲਾਂ ਦੇ ਉੱਤੇ ਇਸ ਤਰੀਕੇ ਨਾਲ ਲਾ ਲੈਣਾ ਤੇ ਇਹਦੀ ਆਪਾਂ ਦੋਸਤੋ ਬੁੱਲਾਂ ਦੇ ਉੱਤੇ ਬਿਲਕੁਲ ਪੋਲੇ ਪੋਲੇ ਸੌਫਟ ਸੌਫਟ ਜਿਹੀ ਉਂਗਲ ਦੇ ਨਾਲ ਨਾ ਆਪਾਂ ਇਹਦੀ ਮਸਾਜ ਕਰਨੀ ਆ ਆਪਣੇ ਬੁੱਲਾਂ ਦੇ ਉੱਤੇ।
ਠੀਕ ਹੈ ਨਾ? 5 ਮਿੰਟ ਆਪਾਂ ਇਦਾਂ ਮਸਾਜ ਕਰਨੀ, ਬਿਲਕੁਲ ਸੌਫਟ ਸੌਫਟ। ਇਹ ਨਹੀਂ ਹੈ ਕਿ ਇਹਨੂੰ ਆਪਾਂ ਘਰੋੜ ਘਰੋੜ ਕੇ ਨਹੀਂ ਮਾਰਨਾ, ਸਿਰਫ ਸੌਫਟ ਸੌਫਟ ਹੀ ਮਸਾਜ ਕਰਨੀ ਜੀ। ਲੋ ਵੀ, ਇਸ ਤਰੀਕੇ ਨਾਲ ਮਸਾਜ ਕਰਕੇ ਬਾਅਦ ਵਿੱਚ ਆਪਾਂ ਆਪਣੇ ਲਿਪਸ ਜਿਹੜੇ ਆ ਉਹ ਧੋ ਲੈਣੇ ਆ, ਵਾਸ਼ ਕਰ ਲੈਣੇ ਆ, ਸਾਰਾ ਮੂੰਹ ਹੀ ਆਪਾਂ ਧੋ ਲੈਣਾ ਆ। ਤੇ ਦੋਸਤੋ, ਜੇ ਇਹ ਵਾਲੀ ਜਿਹੜੀ ਚੀਜ਼ ਹੈ ਨਾ, ਇਹ ਵਾਲੀ ਜਾਦੂਈ ਚੀਜ਼, ਜੇ ਤੁਸੀਂ ਇੱਕ ਹਫਤਾ ਯੂਜ਼ ਕਰ ਲਈ ਆਪਣੇ ਬੁੱਲ੍ਹਾਂ ਦੇ ਉੱਤੇ ਲਗਾਤਾਰ, ਤੇ ਤੁਹਾਡੇ ਬੁੱਲ ਦੋਸਤੋ ਕਾਲਿਆਂ ਤੋਂ ਸੁਰਖ, ਲਾਲ, ਪਿੰਕ ਪਿੰਕ ਹੋ ਜਾਣਗੇ, ਇੰਨੇ ਕੁ ਜ਼ਿਆਦਾ ਵਧੀਆ। ਤੁਹਾਡੀ ਜਿਹੜੀ ਖੂਬਸੂਰਤੀ ਹੈ, ਤੁਹਾਡੀ ਚਿਹਰੇ ਦੀ ਜਿਹੜੀ ਖੂਬਸੂਰਤੀ ਹੈ ਨਾ, ਬਹੁਤ ਹੀ ਜ਼ਿਆਦਾ ਹੱਦ ਤੱਕ ਵੱਧ ਜਾਊਗੀ। ਤੁਸੀਂ ਯਾਦ ਕਰੋਗੇ ਇਹ ਚੀਜ਼ ਨੂੰ ਤੇ ਸਾਰੀਆਂ ਕਰੀਮਾਂ ਸ਼ਰੀਮਾਂ ਜਿਹੜੀਆਂ ਤੁਸੀਂ ਆਪਣੇ ਬੁੱਲ੍ਹਾਂ ਦੇ ਉੱਤੇ ਲਾਉਂਦੇ ਨਾ, ਭੁੱਲ ਜਾਓਗੇ। ਪਰ ਦੋਸਤੋ, ਇਹ ਵਾਲੀ ਜਿਹੜੀ ਚੀਜ਼ ਹੈ ਨਾ, ਤੁਸੀਂ ਇਹਨੂੰ ਯੂਜ਼ ਕਰਕੇ ਵੇਖਿਓ, ਬਹੁਤ ਵਧੀਆ ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਹੈ ਉਹ ਮਿਲੂਗਾ। ਤੇ ਵੀਡੀਓ ਚੰਗੀ ਲੱਗੀ ਨਾ ਤਾਂ ਦੋਸਤੋ ਹੁਣ ਦੱਬ ਕੇ ਸ਼ੇਅਰ ਕਰਕੇ ਜਾਇਓ ਤੇ ਗਾਂਹ ਵੀ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜ਼ਰੂਰ ਜਾਇਓ। ਧੰਨਵਾਦ ਸਾਰਿਆਂ ਦਾ।